जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ ਹਿੰਦੂ ਜੱਟ ਅਮਿਤ ਅਰੋੜਾ। ਦੋਸਤੋ, ਅੱਜ ਜਿਹੜਾ ਮੈਂ ਵੀਡੀਓ ਪਾ ਰਿਹਾ ਵਾਂ, ਲਾਈਵ ਹੋ ਕੇ ਤੁਹਾਨੂੰ ਦੱਸ ਰਿਹਾ ਵਾਂ ਕਿ ਬੜਾ ਹੀ ਦੁੱਖ ਲੱਗਾ, ਬੜਾ ਹੀ ਦੁੱਖ ਲੱਗਾ ਕਿ ਦੇਖੋ ਮੇਰੇ ਭਾਰਤ ਵਿੱਚ, ਮੇਰੇ ਹਿੰਦੁਸਤਾਨ ਵਿੱਚ ਇਹ ਕੀ ਹੋ ਰਿਹਾ ਹੈ। मेरे भारत में, मेरे हिंदुस्तान में क्या हो रहा है। ਮੈਂ ਇਸ ਲਈ ਤੁਹਾਡੇ ਨਾਲ ਲਾਈਵ ਹੋ ਕੇ ਦੋ ਗੱਲਾਂ ਆਪਣੀਆਂ ਅੱਜ ਸ਼ੇਅਰ ਕਰਨੀਆਂ ਸੀਗੀਆਂ ਕਿ ਦੇਖੋ ਮੇਰੇ ਕਿਸਾਨ ਭਰਾ ਪੰਜਾਬ ਦੇ, ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ ਕਿ ਮੈਂ ਇੱਕ ਨਿਮਾਣਾ ਜਿਹਾ ਬੰਦਾ, ਇੱਕ ਚੀਜ਼, ਚਲੋ ਮੇਰੀ ਗੱਲ ਤੇ ਤੁਹਾਨੂੰ ਸਮਝ ਆਵੇ ਚਾਹੇ ਨਾ ਆਵੇ, ਪਰ ਇੱਕ ਚੀਜ਼ ਕਹਿਣਾ ਚਾਹੁੰਦਾ ਵਾਂ ਕਿ ਭਾਰਤ ਸਰਕਾਰ ਦੇ ਦੋ ਮੰਤਰੀ ਆ ਕੇ ਤੁਹਾਡੇ ਨਾਲ ਚੰਡੀਗੜ੍ਹ ਮੀਟਿੰਗ ਕਰਦੇ ਐ, ਠੀਕ ਹੈ ਜੀ, ਟੇਬਲ ਮੀਟਿੰਗ ਕਰਦੇ ਐ। ਤੁਹਾਡਾ ਟੇਬਲ ਮੀਟਿੰਗ ਦੇ ਵਿੱਚ ਮਸਲਾ ਹੱਲ ਹੋਇਆ ਜਾਂ ਨਹੀਂ ਹੋਇਆ, ਇਹ ਤੁਹਾਡੀ ਆਪਸੀ ਗੱਲ ਹੈ। ਟੇਬਲ ਮੀਟਿੰਗ ਦੇ ਵਿੱਚ ਕਿਸਾਨ ਭਾਈਚਾਰੇ ਦਾ ਮਸਲਾ ਹੱਲ ਹੋਇਆ ਜਾਂ ਨਹੀਂ ਹੋਇਆ, ਇਹ ਸਰਕਾਰ ਤੇ ਕਿਸਾਨ ਭਾਈਚਾਰੇ ਦੀ ਗੱਲ ਹੈ। ਪਰ ਦੁੱਖ ਇਸ ਗੱਲ ਦਾ ਲੱਗਾ ਮੈਨੂੰ ਕਿ ਸਾਡੇ ਜਿਹੜੇ ਵਪਾਰੀਆਂ ਦਾ ਕੀ ਜਿਹੜਾ ਵਪਾਰੀਆਂ ਦਾ ਕੀ ਕਸੂਰ ਹੈ, ਸਾਡੇ ਵਪਾਰੀਆਂ ਦਾ ਕੀ ਕਸੂਰ ਹੈ? ਮੈਨੂੰ ਦੁੱਖ ਇਸ ਗੱਲ ਦਾ ਲੱਗਾ। ਦੇਖੋ ਜੋ ਸ਼ੰਭੂ ਬੈਰੀਅਰ ਤੇ ਕੱਲ੍ਹ ਦਾ ਹੋ ਰਿਹਾ ਵੈ, ਸ਼ੰਭੂ ਬੈਰੀਅਰ ਤੇ ਗੋਲ ਕੱਲ੍ਹ ਦਾ ਹੋ ਰਿਹਾ, ਇਹ ਤੇ ਇੱਕ ਪਾਸੇ ਮੇਰੇ ਕਿਸਾਨ ਭਰਾ ਤੇ ਇੱਕ ਪਾਸੇ ਮੇਰੇ ਪੁਲਿਸ ਦੇ ਜਵਾਨ ਭਰਾ। ਨਾਰਾ ਲੱਗਾ ਸੀਗਾ ਜੈ ਜਵਾਨ ਜੈ ਕਿਸਾਨ। ਔਰ ਦੇਖੋ ਇਹ ਜਿਹੜਾ ਵੀ ਮੁੱਦਾ ਵੈ, ਮੈਂ ਤੇ ਸਪਸ਼ਟ ਇੱਕ ਗੱਲ ਜੀ ਗੱਲ ਜੀ ਕਰਦਾ ਕਿ ਇਹ ਜਿਹੜਾ ਵੀ ਮੁੱਦਾ ਤੁਹਾਡਾ ਹੈਗਾ, ਮੰਗਾਂ ਤੁਹਾਡੀਆਂ ਹੈਗੀਆਂ, ਇਹ ਟੇਬਲ ਚੇਅਰ ਤੇ ਬੈਠ ਕੇ ਹੀ ਮਸਲਾ ਹੱਲ ਹੋਣਾ ਵੈ। ਪੰਜਾਬ ਨੂੰ ਇੱਕ ਵਧੀਆ ਸੀਐਮ ਮਿਲਿਆ ਮਾਨ ਸਾਹਿਬ ਸਾਡੇ, ਠੀਕ ਹੈ ਜੀ। ਤੁਸੀਂ ਆਪਣੀ ਗੱਲ ਉਹਨਾਂ ਤੱਕ ਰੱਖੋ, ਤੁਹਾਡੀ ਗੱਲ ਸਰਕਾਰ ਤੱਕ ਪੰਜਾਬ ਸਰਕਾਰ ਪਹੁੰਚਾਵੇ। ਆਪਣਾ ਮਾਨ ਸਾਹਿਬ ਨੂੰ ਤੁਸੀਂ ਮਿਲੋ, ਮਾਨ ਸਾਹਿਬ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰੋ, ਮਾਨ ਸਾਹਿਬ ਨੂੰ ਦੱਸੋ, ਕਿਉਂਕਿ ਸਾਡੇ ਪੰਜਾਬ ਨੂੰ ਇੱਕ ਵਧੀਆ ਡਾਇਮੰਡ ਸੀਐਮ ਮਿਲਿਆ, ਠੀਕ ਹੈ ਨਾ ਜੀ। ਮੈਂ ਹਿੰਦੂ ਰਾਜਨੀਤੀ ਕਰਦਾ, ਮੈਂ ਹਿੰਦੂ ਹਾਂ, ਠੀਕ ਹੈ ਜੀ। ਮੈਨੂੰ ਪਤਾ ਹੈ ਕਿ ਮੇਰੇ ਪੰਜਾਬ ਨੂੰ ਇੱਕ ਵਧੀਆ ਮੁੱਖ ਮੰਤਰੀ ਮਿਲਿਆ, ਮੈਂ ਖੁਸ਼ ਹਾਂ, ਮੈਂ ਵਪਾਰੀ ਹਾਂ, ਮੈਂ ਖੁਸ਼ ਹਾਂ, ਠੀਕ ਹੈ ਜੀ। ਪਰ ਇੱਕ ਚੀਜ਼ ਦਾ ਗੱਲ ਇਹ ਹੈ ਕਿ ਨੁਕਸਾਨ ਦੇਖੋ ਕਿੰਨਾ ਹੋ ਰਿਹਾ ਹੈ।
ਦਿੱਲੀ ਤੋਂ ਲੈ ਕੇ ਪੰਜਾਬ ਤੱਕ ਦਾ ਨੁਕਸਾਨ ਦੇਖੋ, ਯੂਪੀ ਲਗਾ ਲਓ, ਹਰਿਆਣਾ ਲਗਾ ਲਓ, ਕਿੰਨਾ ਨੁਕਸਾਨ ਹੋ ਰਿਹਾ ਵੈ। ਮੰਗਾਂ ਰੱਖਣੀਆਂ ਤੁਹਾਡੀ ਜਾਇਜ਼ ਗੱਲ ਹੈ, ਟੇਬਲ ਤੇ ਬੈਠੋ, ਟੇਬਲ ਕੁਰਸੀ ਤੇ ਆਪਾਂ ਨੂੰ ਬਹਿਣਾ ਪੈਣਾ ਵੈ। ਟੇਬਲ ਕੁਰਸੀ ਤੇ ਬੈਠ ਕੇ ਸਾਡੇ ਮੰਗਾਂ ਦਾ ਮਸਲਾ ਹੱਲ ਹੋਣਾ ਵੈ, ਨਾ ਕਿ ਆਮ ਜਨਤਾ ਨੂੰ ਪਰੇਸ਼ਾਨ ਕਰਕੇ। ਜਨਤਾ ਪਰੇਸ਼ਾਨ ਹੋ ਰਹੀ ਹੈ ਹਰ ਤਰਫ, ਦੇਖੋ ਜਨਤਾ ਕਿੰਨੀ ਪਰੇਸ਼ਾਨ ਹੋ ਰਹੀ ਹੈ। ਦੇਖੋ ਦਿੱਲੀ ਤੋਂ ਲੈ ਕੇ ਸੋਨੀਪਤ ਹਾਈਵੇ, ਜਿਹੜਾ ਸੋਨੀਪਤ ਰੋਡ, ਉਸ ਤੋਂ ਬਾਅਦ ਪਾਣੀਪਤ, ਕਰਨਾਲ, ਕੁਰੂਕਸ਼ੇਤਰ, ਅੰਬਾਲਾ, ਰਾਜਪੁਰਾ, ਇਧਰੋਂ ਪੰਜਾਬ ਦੇ ਰੋਡ ਦੇਖੋ ਸਾਰੇ ਜਾਮ ਕੀਤੇ ਹੋਏ ਆ, ਜਾਮ ਪਏ ਆ। ਵਪਾਰ ਨੂੰ ਇੰਨਾ ਵੱਡਾ ਨੁਕਸਾਨ, ਇਹਦਾ ਖਮਿਆਜਾ ਕੌਣ ਭੁਗਤੇਗਾ? ਫਿਰ ਮੈਂ ਹਿੰਦੂ ਜੱਟ, ਠੀਕ ਹੈ ਜੀ, ਅਸੀਂ ਸਰਕਾਰਾਂ ਤੋਂ ਖੁਸ਼ ਹਾਂ, ਸਾਡੇ ਦੇਸ਼ ਨੂੰ ਇੱਕ ਵਧੀਆ ਪ੍ਰਾਈਮ ਮਿਨਿਸਟਰ ਮਿਲਿਆ, ਸਾਡੇ ਦੇਸ਼ ਨੂੰ ਇੱਕ ਮਾਨਯੋਗ, ਦੇਖੋ ਮੋਦੀ ਸਾਹਿਬ ਵਧੀਆ ਪ੍ਰਾਈਮ ਪ੍ਰਾਈਮ ਮਿਨਿਸਟਰ ਹੈ, ਉੱਤੋਂ ਪੰਜਾਬ ਦੇ ਤੁਸੀਂ ਸੀਐਮ ਲਗਾ ਲਓ, ਵਧੀਆ ਡਾਇਮੰਡ ਸੀਐਮ ਹੈ। ਕਿਸਾਨ ਭਾਈਚਾਰੇ ਨੂੰ ਮੈਂ ਕਹਿਣਾ ਚਾਹਨਾ ਕਿ ਆਪਾਂ ਇਹ ਮਸਲਾ ਬੈਠ ਕੇ ਹੱਲ ਕਰ ਲੈਂਦੇ ਆ। ਕੁਰਸੀ ਤੇ ਜਿਹੜੇ ਕੁਰਸੀ ਤੇ ਮੰਤਰੀ ਸਾਹਿਬਾਨ ਤੁਹਾਨੂੰ ਕੇਂਦਰੀ ਮੰਤਰੀ ਟਾਈਮ ਦੇ ਰਹੇ ਨੇ, ਤੁਸੀਂ ਬੈਠ ਕੇ, ਟੇਬਲ ਕੁਰਸੀ ਹੈ ਇੱਕ ਜਿਹਦੇ ਨਾਲ ਤੁਹਾਡਾ ਇਹ ਮਸਲਾ ਹੱਲ ਹੋਣਾ ਵੈ। ਕਈ ਜਗ੍ਹਾ ਦੇਖ ਲਓ, ਕਈ ਜਗ੍ਹਾ ਕਿੱਦਾਂ ਹੁੜਦੰਗਬਾਜ਼ੀਆਂ ਸ਼ੰਭੂ ਬੈਰੀਅਰ ਤੇ ਹੋਈਆਂ, ਕਿੰਨੇ ਮੇਰੇ ਕਿਸਾਨ ਭਰਾਵਾਂ ਤੇ ਦੇਖੋ ਕਿਸਾਨ ਭਰਾ ਮੇਰੇ ਕਿੰਨੇ ਜ਼ਖਮੀ ਹੋਏ। ਮੈਂ ਮਾਨ ਸਾਹਿਬ ਨੂੰ ਸਲੂਟ ਕਰਦਾ ਕਿ ਦੇਖੋ ਉਹਨਾਂ ਨੇ ਕਿੰਨਾ ਵਧੀਆ ਬੰਦੋਬਸਤ ਕੀਤਾ। ਦੇਖੋ ਹਸਪੀਟਲਾਂ ਦੇ ਲਈ ਉਹਨਾਂ ਨੇ ਸਪੈਸ਼ਲ ਤੌਰ ਦੇ ਉੱਪਰ ਦੇਖੋ ਐਂਬੂਲੈਂਸਾਂ, ਰਾਜਪੁਰੇ ਹਸਪੀਟਲ, ਉਸ ਤੋਂ ਬਾਅਦ ਸਰਹੰਦ, ਉਸ ਤੋਂ ਬਾਅਦ ਪਟਿਆਲਾ ਹਸਪੀਟਲ। ਮਾਨ ਸਾਹਿਬ ਨੂੰ ਸਲੂਟ ਹੈ ਕਿਉਂਕਿ ਪੰਜਾਬ ਦੇ ਭਰਾ ਨੇ, ਪੰਜਾਬ ਦੀ ਜਨਤਾ ਹੈ, ਪੰਜਾਬ ਹੈ ਸਾਡਾ, ਭਾਈਚਾਰਾ ਹੈ ਸਾਡਾ। ਮਤਲਬ ਇੱਕ ਪਾਸੇ, ਦੂਜੇ ਪਾਸੇ ਤੁਸੀਂ ਇੱਕ ਚੀਜ਼ ਨੋਟ ਕੀਤੀ, ਹਰਿਆਣਾ ਹਰਿਆਣਾ ਪੁਲਿਸ ਤੇ ਕਿੱਦਾਂ ਦੇਖੋ ਕਿ ਮਤਲਬ ਮੈਂ ਕਹਿੰਦਾ ਅਸੀਂ ਸਭ ਭਰਾ ਵਾਂ, ਅਸੀਂ ਸਭ ਇੱਕ ਹੀ ਦੇਸ਼ ਦੇ ਵਾਸੀ ਆ, ਭਾਰਤ ਵਾਸੀ ਆ ਅਸੀਂ, ਪਰ ਇਹੋ ਜਿਹਾ ਵਿਚਾਰ ਵਟਾਂਦਰਾ ਸਾਡੇ ਚ ਮਨਾਂ 'ਚ ਨਹੀਂ ਆਉਣਾ ਚਾਹੀਦਾ। ਜੋ ਤੁਹਾਡੀਆਂ ਮੰਗਾਂ ਹੈਗੀਆਂ, ਤੁਸੀਂ ਆਪਣੀ ਮੰਗਾਂ ਨੂੰ ਲੈ ਕੇ ਟੇਬਲ ਕੁਰਸੀ ਤੇ ਮੰਤਰੀਆਂ ਨਾਲ ਬੈਠੋ, ਆਪਣੇ ਮਸਲੇ ਹੱਲ ਕਰਵਾਓ, ਠੀਕ ਹੈ ਨਹੀਂ, ਨਾ ਕਿ ਹੁੜਦੰਗ ਕਰੋ। ਕੋਈ ਹੋਰ ਦੇਖੋ ਤੁਸੀਂ ਇੱਕ ਚੀਜ਼ ਨੋਟ ਨਹੀਂ ਕੀਤੀ, ਕੋਈ ਹੋਰ ਦੇਖਿਆ ਤੁਸੀਂ ਮਹਾਰਾਸ਼ਟਰ ਦਾ ਕੋਈ ਕਿਸਾਨ ਆਇਆ? ਨਹੀਂ ਆਇਆ। ਉਹ ਵੀ ਕਿਸਾਨ ਭਾਈਚਾਰੇ ਚੋਂ ਹੈ। ਯੂਪੀ ਦਾ ਨਹੀਂ ਆਇਆ, ਮੱਧ ਪ੍ਰਦੇਸ਼ ਦਾ ਨਹੀਂ ਆਇਆ, ਉਹ ਵੀ ਕਿਸਾਨ ਭਾਈਚਾਰੇ ਚੋਂ ਹੈ। ਪੰਜਾਬ 'ਚ ਸਾਰਿਆਂ ਨਾਲੋਂ ਵੱਧ ਤੁਹਾਡੇ ਕਿਸਾਨ ਭਾਈਚਾਰੇ ਨੂੰ, ਜਿਹੜੇ ਪੰਜਾਬ ਦੇ ਕਿਸਾਨ ਹੈ, ਕਿਸਾਨ ਭਾਈਚਾਰੇ ਨੂੰ ਸਾਰਿਆਂ ਨਾਲੋਂ ਜ਼ਿਆਦਾ ਪ੍ਰੋਫਿਟ ਵਾਧਾ ਮਿਲ ਰਿਹਾ ਸਰਕਾਰ ਵੱਲੋਂ। ਫਿਰ ਆਪਾਂ ਇਦਾਂ ਦਾ ਕੰਮ ਕਿਉਂ ਕਰ ਰਹੇ ਆ?
ਫਿਰ ਆਪਾਂ ਇਦਾਂ ਦਾ ਕੰਮ ਕਿਉਂ ਕਰ ਰਹੇ ਹਾਂ? ਸਾਰਿਆਂ ਨਾਲੋਂ ਵੱਧ ਪ੍ਰੋਫਿਟ ਇਹਨਾਂ ਨੂੰ ਮਿਲ ਰਿਹਾ। ਦੇਖੋ ਕਿਸਾਨ ਭਰਾਵੋ, ਬਿਜਲੀ ਤੁਹਾਨੂੰ ਫ੍ਰੀ ਮਿਲ ਰਹੀ ਹੈ, ਠੀਕ ਹੈ ਜੀ, ਹਰ ਚੀਜ਼ ਦੀ ਸਹੂਲਤਾਂ ਤੁਹਾਨੂੰ ਪੰਜਾਬ ਸਰਕਾਰ ਦੇ ਰਹੀ ਹੈ, ਠੀਕ ਹੈ ਜੀ। ਬੈਂਕ ਦੇ ਲੋਨ ਤੁਹਾਨੂੰ ਘੱਟ ਰੇਟ ਵਿਆਜਾਂ ਦੇ ਮਿਲਦੇ ਆ, ਫਿਰ ਤੁਸੀਂ ਕਹਿੰਦੇ ਹੋ ਉਹ ਵੀ ਸਾਨੂੰ ਮਾਫ ਕਰੋ। ਤੁਸੀਂ ਵਪਾਰੀਆਂ ਬਾਰੇ ਸੋਚੋ, ਵਪਾਰੀਆਂ ਨੂੰ ਕੀ ਮਿਲਿਆ? ਵਪਾਰੀ ਟੈਕਸ ਵੀ ਭਰਦਾ ਹੈ, ਬਿਜਲੀ ਦੇ ਬਿੱਲ ਵੀ ਇੰਨੇ ਇੰਨੇ ਆਉਂਦੇ ਹੈ। ਮਤਲਬ ਵਪਾਰੀ ਅੱਜ ਇੰਨਾ ਪਰੇਸ਼ਾਨ ਹੈ। ਅੱਜ ਦੇਖੋ ਕਿ ਰੋਡ ਤੇ ਕਿੰਨੀਆਂ ਲੰਬੀਆਂ ਲੰਬੀਆਂ ਕਤਾਰਾਂ ਲੱਗ ਗਈਆਂ, ਰੋਡ ਜਾਮ ਪਏ ਹੈ, ਆਵਾਜਾਈ ਬੰਦ ਹੋਈ ਪਈ ਹੈ, ਵਪਾਰ ਬਿਜ਼ਨਸ ਦਾ ਨੁਕਸਾਨ ਹੋ ਰਿਹਾ ਹੈ। ਬੜਾ ਵੱਡਾ ਸਵਾਲ ਹੈ, ਵਪਾਰ ਬਿਜ਼ਨਸ ਦਾ ਨੁਕਸਾਨ ਹੋ ਰਿਹਾ ਹੈ। ਤੁਹਾਨੂੰ ਤੇ ਹਰ ਚੀਜ਼ ਸਰਕਾਰ ਨੇ ਫੈਸਿਲਿਟੀ ਤੁਹਾਨੂੰ ਦਿੱਤੀ ਹੋਈ ਹੈ, ਹਰ ਚੀਜ਼ ਤੁਹਾਨੂੰ ਮੁਫਤ ਦਿੱਤੀ ਹੋਈ ਹੈ, ਪਰ ਵਪਾਰੀਆਂ ਨੂੰ ਹਰ ਚੀਜ਼ ਤੇ ਟੈਕਸ ਦੇਣਾ ਪੈਂਦਾ ਹੈ। ਟੈਕਸ ਕਿਉਂ ਦੇਣਾ ਪੈਂਦਾ ਹੈ? ਵਪਾਰੀ ਦੇਖੋ ਜੀ, ਤੁਸੀਂ ਹਿਸਾਬ ਲਗਾਓ, ਪਹਿਲਾਂ ਤੇ ਬੈਂਕ ਲੋਨ ਤੇ ਗੱਡੀਆਂ ਹੋ ਗਈਆਂ ਵਪਾਰੀਆਂ ਦੀਆਂ, ਸਾਡੇ ਘਰ ਹੋ ਗਏ, ਫਿਰ ਉਸ ਤੋਂ ਬਾਅਦ ਕਾਰਾਂ ਕੂਰਾਂ ਲਿੱਤੀਆਂ ਹੋਈਆਂ। ਮਤਲਬ ਮੈਂ ਕਹਿੰਦਾ ਕਿ ਹਰ ਚੀਜ਼ ਸਾਨੂੰ ਕਿਸ਼ਤਾਂ ਦੇਣੀਆਂ ਪੈਂਦੀਆਂ ਹਰ ਚੀਜ਼ ਦੀਆਂ। ਤੁਸੀਂ ਕਿਸ਼ਤਾਂ ਮਾਫ ਕਰਵਾ ਲੈਂਦੇ ਹੋ, ਹਰ ਚੀਜ਼ ਤੁਹਾਨੂੰ ਫ੍ਰੀ ਫੈਸਿਲਿਟੀ ਸਰਕਾਰ ਨੇ ਦਿੱਤੀ ਹੋਈ ਹੈ। ਮਤਲਬ ਮੈਂ ਕਹਿੰਦਾ ਕਿ ਵਪਾਰੀ ਸੰਘ ਦਾ ਵੀ ਸਾਥ ਦੇਣ। ਕਿਉਂ ਵਪਾਰੀ ਫਿਰ ਕਹਿਣਗੇ ਚਲੋ ਅਸੀਂ ਵੀ ਨਹੀਂ ਤੇ ਦਿੱਲੀ ਚੱਲੀਏ। ਇੰਨੀ ਵਧੀਆ ਸਰਕਾਰਾਂ ਮਿਲੀਆਂ ਹੋਣ, ਪੰਜਾਬ ਦੇ ਵਿੱਚ ਸਾਡੀ ਮਾਨ ਸਾਹਿਬ ਦੀ ਸਰਕਾਰ ਹੋਵੇ, ਉਸ ਤੋਂ ਬਾਅਦ ਦਿੱਲੀ ਦੇ ਵਿੱਚ ਕੇਂਦਰ ਸਰਕਾਰ ਸਾਡੀ ਇੰਨੀ ਵਧੀਆ ਸਰਕਾਰ ਹੋਵੇ ਸਾਡੀ, ਫਿਰ ਆਪਾਂ ਇਹੋ ਜਿਹੇ ਕੰਮ ਕਰੀਏ, ਸ਼ੋਭਾ ਨਹੀਂ ਦਿੰਦੇ ਸਾਨੂੰ, ਚੰਗੇ ਨਹੀਂ ਲੱਗਦੇ। ਇਸ ਲਈ ਮੈਂ ਅਮਿਤ ਅਰੋੜਾ ਇੱਕ ਬੇਨਤੀ ਕਰਦਾ ਕਿ ਜਿਹੜਾ ਹੱਲ ਕੁਰਸੀ ਤੇ ਟੇਬਲ ਤੇ ਬੈਠ ਕੇ ਹੋਣਾ ਹੈ ਨਾ, ਉਹ ਚਰਚਾ ਕੁਰਸੀ ਟੇਬਲ ਤੇ ਬੈਠ ਕੇ ਹੋ ਜਾਣੀ ਹੈ। ਸਰਕਾਰ ਦੇ ਮੰਤਰੀ ਤੁਹਾਨੂੰ ਹਰ ਵਕਤ ਇੱਕੋ ਹੀ ਚੀਜ਼ ਕਹਿ ਰਹੇ ਹੈ ਕਿ ਤੁਸੀਂ ਆਓ, ਆਪਣੀ ਜਿਹੜੀ ਵੀ ਚਰਚਾ ਵੈ ਉਹਦੀ ਸਿੱਟ ਬਿਠਾਉਂਦੇ ਆ, ਸਿੱਟ ਬਿਠਾ ਕੇ ਜਿਹੜੀ ਵੀ ਚਰਚਾ ਤੁਹਾਡੀ ਮੰਗਾਂ ਹੈਗੀਆਂ, ਆਪਾਂ ਉਸ ਮੰਗਾਂ ਦਾ ਮਸਲਾ ਹੱਲ ਕਰਦੇ ਆ। ਨਾ ਕਿ ਤੁਸੀਂ ਆਮ ਲੋਕਾਂ ਨੂੰ ਕੋਈ ਪਰੇਸ਼ਾਨ ਨਾ ਕਰੋ। ਕਿੰਨਾ ਹੁੜਦੰਗ ਮਚਿਆ ਹੋਇਆ। ਜੇ ਕਿਸੇ ਨੇ ਬਾਹਰ ਜਾਣਾ ਹੈ, ਉਹ ਬੰਦਾ ਕਿੱਥੇ ਕਿੱਦਾਂ ਜਾਊਗਾ ਜੀ? ਬੱਚਿਆਂ ਦੇ ਸਕੂਲ ਲਗਾ ਲਓ, ਕਿੱਦਾਂ ਬੱਚੇ ਸਕੂਲ ਜਾਣਗੇ? ਸ਼ਹਿਰ ਤੇ ਸਾਰੇ ਕਲੋਜ਼ ਬੰਦ ਹੀ ਹੋਏ ਪਏ ਨੇ, ਕੰਮਕਾਰ ਇੱਦਾਂ ਬੰਦ ਹੋ ਜਾਣਗੇ। ਉਸ ਤੋਂ ਬਾਅਦ ਕੋਈ ਮਰੀਜ਼ ਹੋ ਗਿਆ, ਪੇਸ਼ ਜਿਹਨੇ ਪੇਸ਼ੈਂਟ ਹੋ ਗਿਆ, ਉਹਨੇ ਕਿੱਦਾਂ ਜਾਣਾ ਵੇ ਜਿਹਨੂੰ ਦੁੱਖ ਤਕਲੀਫ ਹੋਏਗੀ? ਹਰ ਕੋਈ ਵੀਡੀਓ ਦੇਖ ਕੇ ਇੱਕੋ ਹੀ ਚੀਜ਼ ਦੇਖਦਾ ਹੈ ਕਿ ਕਿਸਾਨ ਅੰਦੋਲਨ ਚੱਲ ਰਿਹਾ, ਕਿਸਾਨ ਅੰਦੋਲਨ ਚੱਲ ਰਿਹਾ, ਕਿਸਾਨ ਅੰਦੋਲਨ ਚੱਲ ਰਿਹਾ। ਔਰ ਤੁਸੀਂ ਇੱਕ ਚੀਜ਼ ਹੋਰ ਨੋਟ ਨਹੀਂ ਕੀਤੀ ਕਿਸਾਨ ਅੰਦੋਲਨ ਦੇ ਵਿੱਚ, ਕਿੱਦਾਂ ਕਿੱਦਾਂ ਤੁਸੀਂ ਇੱਕ ਚੀਜ਼, ਮੈਨੂੰ ਬੜੀ ਦੁੱਖ ਲੱਗਾ, ਮੈਨੂੰ ਬੜੀ ਗੱਲ ਚੁੱਭੀ ਅੱਜ, ਤਦ ਮੈਂ ਥੋੜਾ ਜਿਹਾ ਅਗਰੈਸਿਵ ਹੋ ਗਿਆ। ਪੱਥਰ ਵੱਡੇ ਵੱਡੇ ਕੀ ਲਿਖਿਆ ਕਿ ਤੁਹਾਡਾ ਮੁੱਦਾ ਹੋਣਾ ਚਾਹੀਦਾ ਕਿ ਆਪਣੇ ਮੰਗਾਂ ਦੇ ਹੱਕਾਂ ਲਈ, ਜਿਹੜੀ ਤੁਹਾਡੀ ਮੰਗਾਂ ਐਮਐਸਪੀ ਜਾਂ ਕੁਝ ਵੀ ਤੁਹਾਡੇ ਮੰਗ ਨੇ, ਉਹਨਾਂ ਲਈ ਹੋਣਾ ਚਾਹੀਦਾ। ਬੰਦੀ ਸਿੰਘ ਰਿਹਾ ਕਰੋ। ਇਹਦਾ ਮਤਲਬ ਕੀ ਹੋਇਆ?
ਮਤਲਬ ਆਪਾਂ ਕਿਹੜੀ ਦੌੜ ਨੂੰ ਚੱਲ ਪਏ, ਕਿਹੜੀ ਦੌੜ ਨੂੰ ਨਿਕਲ ਪਏ ਆਪਾਂ, ਕਿਹੜੀ ਦੌੜ ਨੂੰ ਗੱਲ ਕਰਨ ਲੱਗ ਗਏ ਕਿ ਬੰਦੀ ਸਿੰਘ ਰਿਹਾ ਕਰੋ। ਵੱਡੇ ਵੱਡੇ ਪੱਥਰਾਂ ਦੇ ਬੋਰਡਾਂ ਦੇ ਮੈਂ ਕੱਲ ਦੇਖਿਆ ਕਿ ਸੋਸ਼ਲ ਮੀਡੀਆ ਕਈ ਚੈਨਲਾਂ 'ਚ ਜਿਹੜੀ ਵੀਡੀਓਗ੍ਰਾਫੀ ਹੋਈ, ਦੇਖਿਆ ਗਿਆ ਉੱਥੇ ਕਿ ਲਿਖਿਆ ਗਿਆ ਬੰਦੀ ਸਿੰਘਾਂ ਨੂੰ ਰਿਹਾ ਕਰੋ। ਤੁਹਾਡਾ ਮੁੱਦਾ ਅੰਦੋਲਨ ਹੈ, ਕਿਸਾਨ ਮੁੱਦਾ, ਕਿਸਾਨ ਅੰਦੋਲਨ, ਠੀਕ ਹੈ ਜੀ, ਤੁਹਾਡੀ ਆਪਣੀ ਮੰਗਾਂ ਹੈ, ਤੁਸੀਂ ਆਪਣੀ ਮੰਗਾਂ ਮੰਗੋ, ਸਰਕਾਰ ਨਾਲ ਬੈਠੋ ਟੇਬਲ ਕੁਰਸੀ ਤੇ, ਪਰ ਇਦਾਂ ਦੇ ਗੱਲ ਨਾ ਕਰੋ ਕਿ ਸਾਡੇ ਪੰਜਾਬ ਦਾ ਜਿਹਦੇ ਨਾਲ ਮਾਹੌਲ ਖਰਾਬ ਹੋਵੇ। ਪੰਜਾਬ ਸਾਡਾ ਹੱਸਦਾ ਵਸਦਾ ਪੰਜਾਬ ਹੈ, ਵਧੀਆ ਸਾਡਾ ਭਾਈਚਾਰਾ ਵੈ, ਵਧੀਆ ਸਾਨੂੰ ਸਰਕਾਰ ਮਿਲੀ ਹੈ ਮਾਨ ਸਾਹਿਬ ਦੀ, ਔਰ ਅਸੀਂ ਸਲੂਟ ਕਰਦੇ ਹਾਂ। ਉਸ ਟਾਈਮ ਤੁਸੀਂ ਨੋਟ ਨਹੀਂ ਕੀਤਾ ਕਿਸਾਨ ਭਾਈਚਾਰੇ ਨੇ ਕਿ ਜਦੋਂ ਸਰਕਾਰਾਂ ਹੁੰਦੀਆਂ ਸੀ ਅਕਾਲੀ ਦਲ ਦੀਆਂ, ਕਾਂਗਰਸ ਦੀਆਂ, ਕੀ ਕੀਤਾ ਅਕਾਲੀ ਦਲ ਨੇ ਉਸ ਟਾਈਮ? ਸਮਰਥਨ ਹੀ ਕੀਤੇ ਆ। ਕੀ ਕੀਤਾ? ਸੋਚਿਆ ਕੀ ਤੁਹਾਡੇ ਲਈ? ਜਾਂ ਕਾਂਗਰਸ ਨੇ ਕੀ ਸੋਚਿਆ ਤੁਹਾਡੇ ਲਈ? ਕੁਛ ਨਹੀਂ ਸੋਚਿਆ, ਨਾ ਅਕਾਲੀ ਦਲ ਨੇ ਸੋਚਿਆ, ਨਾ ਕਾਂਗਰਸ ਨੇ ਸੋਚਿਆ। ਬੜਾ ਵੱਡਾ ਸਵਾਲ, ਜਨਤਾ ਪਰੇਸ਼ਾਨ ਨਾ ਕਰੋ, ਜਨਤਾ ਪਰੇਸ਼ਾਨ ਨਾ ਹੋਵੇ। ਤੁਸੀਂ ਜਿਹੜੀ ਲੜਾਈ ਹੈ, ਜਿਹੜੀ ਤੁਸੀਂ ਕਰਨੀ ਹੈ, ਜੋ ਹੈ, ਉਹ ਤੁਹਾਡੀ ਟੇਬਲ ਤੇ ਹੀ ਬੈਠ ਕੇ ਹਰ ਚੀਜ਼ ਦਾ ਟੇਬਲ ਕੁਰਸੀ ਤੇ ਸਮਾਧਾਨ ਹੈ। ਮੈਂ ਇੱਕ ਚੀਜ਼ ਨੂੰ ਬਾਰ-ਬਾਰ ਫਿਰ ਕਹਿ ਰਿਹਾ ਕਿ ਹਰ ਮੰਤਰੀ ਸਾਹਿਬ ਜਿਹੜੇ ਵੀ ਤੁਹਾਡੇ ਜਿਹੜੇ ਵੀ ਤੁਹਾਡੇ ਕਿਸਾਨ ਨੇਤਾ ਲੀਡਰ ਹੈਗੇ ਨੇ, ਉਹ ਮੰਤਰੀ ਸਾਹਿਬ ਨਾਲ ਟਾਈ ਅਪ ਕਰਕੇ ਆਪਣਾ ਟੇਬਲ ਕੁਰਸੀ ਤੇ ਬਹਿ ਕੇ ਆਪਣੇ ਵਿਚਾਰ ਵਟਾਂਦਰਾ ਕਰੋ, ਆਪਣੇ ਜੋ ਤੁਹਾਡੇ ਹੱਕ ਹੈ ਉਹ ਤੁਸੀਂ ਲਵੋ। ਮੈਂ ਇਹ ਨਹੀਂ ਕਹਿੰਦਾ ਕਿ ਹਰ ਕਿਸੇ ਦਾ ਹੱਕ ਹੈ ਹੱਕ ਆਪਣਾ ਮੰਗਣਾ, ਪਰ ਸਾਡਾ ਵਪਾਰ ਦਾ ਨੁਕਸਾਨ ਨਾ ਕਰੋ, ਸਾਡੇ ਵਪਾਰੀਆਂ ਦਾ ਨੁਕਸਾਨ ਨਾ ਕਰੋ, ਨਾ ਹੁੜਦੰਗ ਪਾਓ, ਨਾ ਇਹੋ ਜਿਹੇ ਕੰਮ ਕਰੋ ਜਿਹਦੇ ਨਾਲ ਸਾਡਾ ਭਾਰਤ ਨੁਕਸਾਨ ਕਿਹਦਾ ਹੋ ਰਿਹਾ? ਮੇਰੇ ਹਿੰਦੁਸਤਾਨ ਦਾ, ਮੇਰੇ ਭਾਰਤ ਦਾ। ਦੇਖੋ, ਜਿੱਥੇ ਵੀ ਕੋਈ ਨੁਕਸਾਨ ਹੋ ਰਿਹਾ, ਟੁੱਟ ਭੰਨ ਹੋ ਰਹੀ ਹੈ, ਕਿਹਦਾ ਨੁਕਸਾਨ ਹੋ ਰਿਹਾ? ਭਾਰਤ ਦਾ। ਜਦ ਸਰਕਾਰ ਤੁਹਾਡੇ ਲਈ ਹਰ ਰਜਾਮੰਦੀ ਲਈ ਤਿਆਰ ਹੈ, ਪੰਜਾਬ ਸਰਕਾਰ ਤੁਹਾਨੂੰ ਸਪੋਰਟ ਕਰ ਰਹੀ ਹੈ, ਦਿੱਲੀ ਦੀ ਸੈਂਟਰ ਸਰਕਾਰ ਤੁਹਾਨੂੰ, ਭਾਰਤ ਜਿਹੜੀ ਭਾਰਤ ਸਰਕਾਰ ਹੈ ਸਾਡੀ, ਉਹ ਤੁਹਾਨੂੰ ਸਪੋਰਟ ਕਰ ਰਹੀ ਹੈ, ਫਿਰ ਮਸਲਾ ਕੀ ਹੈ? ਮੈਨੂੰ ਇਹ ਸਮਝ ਨਹੀਂ ਆਉਂਦੀ ਮਸਲਾ ਕੀ ਹੈ। ਇਸ ਲਈ ਮਸਲਾ ਆਪਣਾ ਹੱਲ ਕਰਨਾ ਹੈ ਤੇ ਟੇਬਲ ਚੇਅਰ ਤੇ ਬੈਠ ਕੇ, ਨਾ ਕਿ ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਲਿਆਓ, ਆਮ ਜਨਤਾ ਨੂੰ ਪਰੇਸ਼ਾਨ ਨਾ ਕਰੋ। ਮੇਰਾ ਤਾਂ ਇੱਕੋ ਹੀ ਤੱਥ ਹੈ, ਮੈਂ ਬੇਨਤੀ ਲਾਣਾ ਹੱਥ ਜੋੜ ਕੇ ਭਾਰਤ ਸਰਕਾਰ ਦੇ ਵੀ ਮੰਤਰੀਆਂ ਨੂੰ, ਭਾਰਤ ਸਰਕਾਰ ਨੂੰ ਵੀ, ਮੋਦੀ ਸਾਹਿਬ ਨੂੰ ਵੀ, ਕਿ ਜੋ ਵੀ ਹੈ ਆਪਣਾ ਟੇਬਲ ਟੋਕ ਕਰਕੇ ਕਿਸਾਨਾਂ ਦਾ ਮਸਲਾ ਜੋ ਵੀ ਹੈ ਹੱਲ ਕਰੋ, ਔਰ ਜੋ ਵੀ ਹੈ ਸਾਡੇ ਵਪਾਰੀਆਂ ਨੂੰ ਪਰੇਸ਼ਾਨ ਨਾ ਕਰੋ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।